ਸਤਿਕਾਰਯੋਗ ਬੀਬੀ ਜੀ ਆਖਣ ਲੱਗੇ, ਕਹਿੰਦੇ ਭਾਈ ਸਾਹਿਬ ਜੀ ਬਈ ਮੈਂ ਸਿਮਰਨ ਬਹੁਤ ਕਰਦੀ। ਮੈਂ ਕਿਹਾ ਜੀ ਬਹੁਤ ਚੰਗੀ ਗੱਲ ਹੈ। ਤੇ ਉਹ ਆਖਣ ਲੱਗੀ ਵੀ ਮੇਰੇ ਕੰਨਾਂ ਦੇ ਵਿੱਚ ਨਾ ਕੁਝ ਆਵਾਜ਼ ਆਉਂਦੀ ਹੈ, ਵੀ ਤੁਸੀਂ ਇਸ ਚੀਜ਼ ਨੂੰ ਐਕਸਪਲੇਨ ਕਰ ਸਕਦੇ ਹੋ? ਤੇ ਫਿਲਹਾਲ ਤੁਹਾਨੂੰ ਦੱਸਿਆ ਵੀ ਮੈਂ ਕਿਹਾ ਬਈ ਮੈਂ ਤਾਂ ਐਕਸਪਲੇਨ ਨਹੀਂ ਕਰ ਸਕਦਾ, ਗੁਰਬਾਣੀ ਦੇ ਅਕੋਰਡਿੰਗ ਹੀ ਕਰਾਂਗਾ, ਪਰ ਤੁਸੀਂ ਇੱਕ ਵਾਰੀ ਇਹ ਕੰਮ ਕਰੋ, ਤੁਸੀਂ ਆਪਣੇ ਜਿਹੜੇ ਕੰਨ ਹੈ ਨਾ ਉਹ ਡਾਕਟਰ ਨੂੰ ਚੈੱਕ ਕਰਾਓ। ਤੇ ਜਦੋਂ ਉਹਨੇ ਇਹ ਗੱਲ ਸੁਣੀ ਤੇ ਉਸ ਵਕਤ ਉਹ ਆਖਣ ਲੱਗੇ, ਕਹਿੰਦੇ ਭਾਈ ਸਾਹਿਬ ਜੀ ਤੁਸੀਂ ਮੈਨੂੰ ਇਹ ਗੱਲ ਆਖਦੇ ਹੋ, ਮੈਂ ਇੱਕ ਕਿਸੇ ਹੋਰ ਗੁਰਮੁਖ ਪਿਆਰੇ ਦੇ ਕੋਲ ਗਈ ਸੀ ਤੇ ਉਹ ਆਖਣ ਲੱਗੇ ਵੀ ਤੂੰ ਤਾਂ ਬਹੁਤ ਵੱਡੀ ਕਿਸਮਤ ਵਾਲੀ ਹੈ, ਵੱਡੀ ਭਾਗਾਂ ਵਾਲੀ ਹੈ, ਤੇਰੇ ਕੰਨਾਂ ਦੇ ਵਿੱਚ ਆਵਾਜ਼ ਆਉਣ ਲੱਗ ਪਈ ਹੈ। ਮੈਂ ਕਿਹਾ ਜੀ ਹੋ ਸਕਦਾ ਉਹ ਠੀਕ ਹੋਣ, ਪਰ ਤੁਸੀਂ ਡਾਕਟਰ ਨੂੰ ਚੈੱਕ ਕਰਾਓ। ਜਦੋਂ ਉਸ ਬੀਬੀ ਨੇ ਜਾ ਕੇ ਡਾਕਟਰ ਨੂੰ ਆਪਣੇ ਕੰਨ ਦਿਖਾਏ, ਉਹਦੇ ਕੰਨਾਂ ਦੇ ਵਿੱਚ ਰੇਸ਼ਾ ਜ਼ਿਆਦਾ ਹੋਣ ਕਰਕੇ ਅੰਦਰ ਆਵਾਜ਼ ਆ ਰਹੀ ਸੀ। ਕਈ ਵਾਰੀ ਆਪ ਜੀ ਦੇ ਨਾਲ ਵੀ ਸ਼ਾਇਦ ਕਿਤੇ ਵਾਪਰਿਆ ਹੋਵੇ, ਜਦੋਂ ਆਪਾਂ ਬਿਲਕੁਲ ਇਕਾਂਤ ਵਿੱਚ ਹੁੰਦੇ, ਸਾਡੇ ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਹੋਣ ਲੱਗ ਪੈਂਦੀ ਹੈ। ਤੇ ਸਾਧ ਸੰਗਤ, ਜਦੋਂ ਡਾਕਟਰ ਕੋਲੋਂ ਉਹਨੇ ਮੈਡੀਸਨ ਲਈ, ਉਹ ਆਵਾਜ਼ ਬੰਦ ਹੋ ਗਈ। ਤੇ ਫਿਰ ਜਦੋਂ ਨੈਕਸਟ ਟਾਈਮ ਉਹਨਾਂ ਦੇ ਨਾਲ ਗੱਲ ਹੋਈ ਮੇਰੀ, ਤੇ ਉਹ ਆਖਣ ਕਹਿੰਦੀ ਭਾਈ ਸਾਹਿਬ ਜੀ ਵੀ ਤੁਸੀਂ ਠੀਕ ਸੀਗੇ, ਮੈਂ ਤਾਂ ਬਹੁਤ ਵੱਡੇ ਭੁਲੇਖੇ ਦੇ ਵਿੱਚ ਸੀ ਵੀ ਸ਼ਾਇਦ ਗੁਰੂ ਸਾਹਿਬ ਦੀ ਪਰਮਾਤਮਾ ਦੀ ਕੋਈ ਕਿਰਪਾ ਹੋ ਗਈ, ਮੇਰੇ ਕੰਨਾਂ ਦੇ ਵਿੱਚ ਨਾਦ ਵੱਜਣ ਲੱਗ ਪਿਆ, ਆਵਾਜ਼ ਵੱਜਣ ਲੱਗ ਪਈ। ਮੈਂ ਕਿਹਾ ਅਸਲ ਵਿੱਚ ਇਹ ਤੁਹਾਡਾ ਕਸੂਰ ਨਹੀਂ ਹੈ, ਕਿਉਂਕਿ ਅਸੀਂ ਕੁਝ ਕਹਾਣੀਆਂ, ਕੁਝ ਸਾਖੀਆਂ ਇਹੋ ਜਿਹੀਆਂ ਸੁਣੀਆਂ ਹੋਈਆਂ ਹੈ ਜਿਨ੍ਹਾਂ ਕਾਰਨ ਸਾਨੂੰ ਇਹ ਭੁਲੇਖਾ ਪੈ ਜਾਂਦਾ ਵੀ ਕੰਨਾਂ ਦੇ ਵਿੱਚ ਆਵਾਜ਼ ਵੱਜਣੀ ਸ਼ੁਰੂ ਹੋ ਗਈ, ਸ਼ਾਇਦ ਕੋਈ ਪਰਮਾਤਮਾ ਦੀ ਕਿਰਪਾ ਹੈ। ਯਾਦ ਰੱਖਿਓ, ਕੱਲਾ ਨਾਦ, ਕੱਲੀ ਆਵਾਜ਼ ਸਾਡੇ ਕਦਾ ਵੀ ਕਦਾਚਿਤ ਸਾਡੇ ਭਲਾ ਨਹੀਂ ਹੋ ਸਕਦਾ ਹੈ। ਜਿੰਨਾ ਟਾਈਮ ਇਹਦੇ ਵਿੱਚ ਸ਼ਬਦ ਦੀ, ਸਾਧ ਸੰਗਤ ਆਪਾਂ ਸ਼ਬਦ ਨਹੀਂ ਪੜ੍ਹਦੇ ਆ, ਸ਼ਬਦ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇੱਥੇ ਤੱਕ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਪੜ੍ਹਦੇ ਆ ਤੇ ਪਾਤਸ਼ਾਹ ਜੀ ਨੇ ਸਾਧ ਸੰਗਤ ਜਦੋਂ ਵੀ ਕਿਸੇ ਨੇ ਪੁੱਛਿਆ, ਹੁਣ ਦੇਖੋ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਰਬਾਬ ਵਜਾਉਂਦੇ ਸੀ। ਤੁਸੀਂ ਜਦੋਂ ਸ਼੍ਰੀਮਾਨ ਭਾਈ ਗੁਰਦਾਸ ਜੀ ਨੂੰ ਪੜ੍ਹੋ ਤੇ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਜਦੋਂ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਨਾਲ ਸੰਵਾਦ ਹੋਇਆ, ਉੱਥੇ ਰਾਗ ਦਾ ਸੰਵਾਦ ਨਹੀਂ ਹੋਇਆ ਹੈ। ਉੱਥੇ ਇਹ ਨਹੀਂ ਕਿਸੇ ਨੇ ਆਖਿਆ ਵੀ ਤੁਸੀਂ ਰਬਾਬ ਵਜਾ ਕੇ ਦਿਖਾਓ। ਜਦੋਂ ਵੀ ਕਿਸੇ ਨੇ ਪੁੱਛਿਆ ਤੇ ਇਹ ਗੱਲ ਪੁੱਛੀ ਆ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ, ਹੇ ਨਾਨਕ ਜੀ ਤੁਸੀਂ ਸਾਨੂੰ ਇਹ ਕਿਤਾਬ, ਇਹ ਪੋਥੀ ਖੋਲ੍ਹ ਕੇ ਦੱਸੋ, ਇਹ ਸ਼ਬਦ ਸੁਣਾਵੋ, ਇਹ ਸ਼ਬਦਾਂ ਦੇ ਵਿੱਚੋਂ ਦੱਸੋ ਵੀ ਕੌਣ ਵੱਡਾ ਹੈ।